ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੱਡੀ ਖਬਰ ਇਹ ਆ ਕਿ ਕੈਲੀਫੋਰਨੀਆ ਦੇ ਵਿੱਚ ਇੱਕ ਬਿੱਲ ਪੇਸ਼ ਹੋਇਆ ਸੀ, SB 509, ਜਿਸ ਦਾ ਨਾਮ ਹੈਗਾ ਸੈਨੇਟ ਬਿੱਲ 509, ਟਰਾਂਸਨੈਸ਼ਨਲ ਰਿਪਰੈਸ਼ਨ। ਪੰਜਾਬੀ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਉਸ ਨੂੰ ਕਹਿੰਦੇ ਆ ਜਦੋਂ ਕੋਈ ਵਿਦੇਸ਼ਾਂ ਦੀ ਸਰਕਾਰ ਕਿਸੇ ਹੋਰ ਦੂਸਰੇ ਦੇਸ਼ ਦੇ ਵਿੱਚ ਜਾ ਕੇ ਤੇ ਉਹਨਾਂ ਦੇ ਜਿਹੜੇ ਨਾਗਰਿਕ ਆ ਉਹਨਾਂ ਨੂੰ ਡਰਾਵੇ, ਧਮਕਾਵੇ, ਉਹਨਾਂ ਨੂੰ ਫਿਜ਼ੀਕਲ ਹਾਰਮ ਤੱਕ ਵੀ ਪਹੁੰਚਾਵੇ, ਉਹਨਾਂ ਨੂੰ ਮਾਰਨ ਤੱਕ ਵੀ ਜਾਵੇ, ਉਹਨੂੰ ਟਰਾਂਸਨੈਸ਼ਨਲ ਰਿਪਰੈਸ਼ਨ ਬੋਲਦੇ ਆ। ਸੋ ਜੇ ਆਪਾਂ ਇਸ ਬਿੱਲ SB 509 ਬਾਰੇ ਗੱਲ ਕਰੀਏ, ਇਹ ਡਾਕਟਰ ਜਸਮੀਤ ਕੌਰ ਬੈਂਸ ਵੱਲੋਂ ਤੇ ਸੈਨੇਟਰ ਐਨਾ ਕੈਬੇਰਾ ਵੱਲੋਂ ਇਹ ਪੇਸ਼ ਕੀਤਾ ਗਿਆ ਸੀਗਾ। ਡਾਕਟਰ ਜਸਮੀਤ ਕੌਰ ਪੇਸ਼ੇ ਤੋਂ ਇੱਕ ਡਾਕਟਰ ਨੇ ਤੇ ਉਹ ਪਹਿਲੇ ਸਿੱਖ ਅਸੈਂਬਲੀ ਵੂਮਨ ਆ ਕੈਲੀਫੋਰਨੀਆ ਦੇ ਵਿੱਚ। ਤੇ ਜਿਹੜੇ ਸੈਨੇਟਰ ਐਨਾ ਕੈਬੇਰਾ, ਉਹ ਮਰਸੈਡ ਕਾਉਂਟੀ ਦੇ ਉਹ ਸੈਨੇਟਰ ਆ। ਮਰਸੈਡ ਕਾਉਂਟੀ ਦੇ ਵਿੱਚ ਕਾਫੀ ਵੱਡੀ ਸਿੱਖ ਪਾਪੂਲੇਸ਼ਨ ਹੈਗੀ ਆ। ਜਦੋਂ ਕਿਸੇ ਬਿੱਲ ਨੂੰ ਕਾਨੂੰਨ ਦੇ ਵਿੱਚ ਤਬਦੀਲ ਕਰਨਾ ਹੈ ਕੈਲੀਫੋਰਨੀਆ ਦੇ ਵਿੱਚ, ਉਹਦਾ ਇੱਕ ਪ੍ਰੋਸੈਸ ਆ। ਪਹਿਲਾ ਸਟੈਪ ਇਹ ਹੁੰਦਾ ਆ ਕਿ ਉਹਦੀ ਬਿੱਲ ਦੀ ਇੰਟਰੋਡਕਸ਼ਨ ਹੁੰਦੀ ਆ, ਉਹ ਪੇਸ਼ ਹੁੰਦਾ ਬਿੱਲ। ਉਸ ਤੋਂ ਬਾਅਦ ਜੇ ਉਹ ਪਬਲਿਕ ਸੇਫਟੀ ਦੇ ਨਾਲ ਉਹਦਾ ਕੋਈ ਸੰਬੰਧ ਆ, ਫਿਰ ਇੱਕ ਪਬਲਿਕ ਸੇਫਟੀ ਦੀ ਹੀਅਰਿੰਗ ਵੀ ਹੁੰਦੀ ਆ। ਉਸ ਤੋਂ ਬਾਅਦ ਫਲੋਰ ਤੇ ਡਿਬੇਟ ਹੁੰਦੀ ਆ। ਸੋ ਜਿਹੜੇ ਉਸ ਬਿੱਲ ਦੇ ਹੱਕ ਦੇ ਵਿੱਚ ਹੁੰਦੇ ਆ, ਉਹ ਆਪਦਾ ਪੱਖ ਰੱਖਦੇ ਆ ਤੇ ਜਿਹੜੇ ਵਿਰੋਧ ਦੇ ਵਿੱਚ ਹੁੰਦੇ ਆ, ਉਹ ਵੀ ਆਪਣਾ ਪੱਖ ਰੱਖਦੇ ਆ ਫਲੋਰ ਦੇ ਉੱਤੇ। ਉਸ ਤੋਂ ਬਾਅਦ ਇੱਕ ਅਸੈਂਬਲੀ ਦੇ ਵਿੱਚ ਵੋਟ ਪੈਂਦੀ ਆ। ਅਸੈਂਬਲੀ ਦੀ ਵੋਟ ਜਦੋਂ ਕਲੀਅਰ ਹੁੰਦੀ ਆ, ਉਸ ਤੋਂ ਬਾਅਦ ਸੈਨੇਟ ਦੇ ਵਿੱਚ ਵੋਟ ਪੈਂਦੀ ਆ। ਸੈਨੇਟ ਦੇ ਵਿੱਚ ਜਦੋਂ ਵੋਟ ਕਲੀਅਰ ਹੋਣ ਤੋਂ ਬਾਅਦ ਉਹ ਗਵਰਨਰ ਫਿਰ ਉਸ ਬਿੱਲ ਨੂੰ ਕਾਨੂੰਨ ਦੇ ਵਿੱਚ ਤਬਦੀਲ ਕਰ ਦਿੰਦਾ ਆ ਆਪਦੇ ਸਿਗਨੇਚਰ ਕਰਕੇ। ਸੋ ਪਿਛਲੀ ਵਾਰੀ ਇਹ ਜਿਹੜਾ ਬਿੱਲ ਸੀਗਾ, ਇਹ ਅਸੈਂਬਲੀ ਦੇ ਵਿੱਚ ਕਲੀਅਰ ਹੋ ਗਿਆ ਸੀਗਾ, ਪਰ ਸੈਨੇਟ ਦੇ ਵਿੱਚ ਜਾਣ ਤੋਂ ਪਹਿਲਾਂ ਇਹ ਡੀਰੇਲ ਕੀਤਾ ਗਿਆ ਸੀਗਾ ਕੁਛ ਹਿੰਦੂ ਜਥੇਬੰਦੀਆਂ ਵੱਲੋਂ। ਮੈਂ ਤਾਂ ਉਹਨਾਂ ਨੂੰ ਹਿੰਦੂ ਜਥੇਬੰਦੀਆਂ ਵੀ ਨਹੀਂ ਮੰਨਦਾ, ਉਹ ਬੇਸਿਕਲੀ ਭਾਰਤ ਦੀ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀਆਂ ਆ। ਉਹ ਨਾਂ ਉਹਨਾਂ ਦਾ ਹੈਗਾ ਹਿੰਦੂ ਅਮਰੀਕਨ ਫਾਊਂਡੇਸ਼ਨ ਤੇ Coalition of Hindus of North America। ਐਤਕੀ ਵੀ ਉਹਨਾਂ ਦੀ ਪੂਰਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਕਿ ਇਹ ਬਿੱਲ ਨੂੰ ਲਾਅ ਦੇ ਵਿੱਚ ਤਬਦੀਲ ਨਹੀਂ ਹੋਣ ਦੇਣਾ। ਸੋ ਐਤਕੀ ਉਹਨਾਂ ਨੇ ਹੋਰ ਵੀ ਜਿਹੜੇ ਧਰਮਾਂ ਦੇ ਨਾਲ ਸੰਬੰਧਿਤ ਜਿਹੜੀਆਂ ਜਥੇਬੰਦੀਆਂ, ਉਹਨਾਂ ਨੂੰ ਨਾਲ ਆਪਦੇ ਜੋੜਿਆ ਹੋਇਆ ਇਸ ਕੰਮ ਦੇ ਵਿੱਚ ਕਿ ਇਹ ਬਿੱਲ ਨੂੰ ਲਾਅ ਦੇ ਵਿੱਚ ਤਬਦੀਲ ਨਹੀਂ ਹੋਣ ਦੇਣਾ। ਸੋ ਜਿਹੜੇ ਯਹੂਦੀ ਜਥੇਬੰਦੀਆਂ ਵੀ ਆ, ਇਹਨਾਂ ਨੇ ਨਾਲ ਸ਼ਾਮਲ ਕੀਤੀਆਂ ਐਤਕੀ। ਸੋ ਇਹਨਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਪਰ ਅੱਜ ਦੀ ਵੱਡੀ ਜਿਹੜੀ ਖਬਰ ਇਹ ਆ ਕਿ ਜਿਹੜੀ ਪਬਲਿਕ ਸੇਫਟੀ ਹੀਅਰਿੰਗ ਆ, ਉਹਦੇ ਵਿੱਚੋਂ ਇਹ ਜਿਹੜਾ ਬਿੱਲ ਆ ਕਲੀਅਰ ਹੋ ਚੁੱਕਾ ਆ। ਸੋ ਉਸ ਤੋਂ ਬਾਅਦ ਜਿੱਦਾਂ ਤੁਹਾਨੂੰ ਦੱਸਿਆ ਵੀ ਹੋਰ ਵੀ ਸਟੈਪ ਹੈਗੇ ਆ। ਸੋ ਇਸ ਬਿੱਲ ਦਾ ਜਿਹੜਾ ਮਤਲਬ ਆ, ਉਹ ਇਹ ਆ ਕਿ ਇੱਕ ਟ੍ਰੇਨਿੰਗ ਪ੍ਰੋਗਰਾਮ ਤਿਆਰ ਕਰਨਾ ਆ। ਉਹ ਤਿਆਰ ਕਰੂਗਾ Office of Emergency Services, OES ਜਿਹਨੂੰ ਸ਼ੋਰਟ ਦੇ ਵਿੱਚ ਬੋਲਿਆ ਜਾਂਦਾ ਆ। ਉਹ ਇੱਕ ਇਹੋ ਜਿਹੀ ਏਜੰਸੀ ਹੈ ਕੈਲੀਫੋਰਨੀਆ ਦੀ, ਜਿਹੜੀ ਜਦੋਂ ਵੀ ਕੋਈ ਡਿਜ਼ਾਸਟਰ ਆਉਂਦਾ ਆ ਜਾਂ ਕੋਈ ਪਬਲਿਕ ਨੂੰ ਕੋਈ ਨੁਕਸਾਨ ਹੁੰਦਾ ਆ, ਉਹ ਮਤਲਬ ਪੈਰਵਾਈ ਕਰਦੇ ਆ। ਤੇ ਉਹਨਾਂ ਨੇ ਰਲ ਕੇ ਤੇ Commission on Peace Officer Standards and Training ਦੇ ਨਾਲ, ਉਹ ਇੱਕ ਹੋਰ ਏਜੰਸੀ ਆ, ਉਹਨਾਂ ਦੇ ਨਾਲ ਰਲ ਕੇ ਤੇ ਉਹਨਾਂ ਨੇ ਇੱਕ ਟ੍ਰੇਨਿੰਗ ਪ੍ਰੋਗਰਾਮ ਐਸਾ ਤਿਆਰ ਕਰਨਾ ਆ। ਤੇ ਉਹ ਟ੍ਰੇਨਿੰਗ ਉਹਨਾਂ ਨੇ ਫਿਰ ਜਿਹੜੀ ਲੋਕਲ ਲਾਅ ਐਨਫੋਰਸਮੈਂਟ ਆ, ਜਿਹੜੀਆਂ ਪੁਲਿਸ ਏਜੰਸੀਜ਼ ਆ ਜਾਂ ਹੋਰ ਜਿਹੜੀਆਂ ਲਾਅ ਏਜੰਸੀਜ਼ ਆ, ਉਹਨਾਂ ਨੂੰ ਟ੍ਰੇਨਿੰਗ ਦੇਣੀ ਹੈ ਕਿ ਜਿਹੜੀ ਟਰਾਂਸਨੈਸ਼ਨਲ ਰਿਪਰੈਸ਼ਨ ਆ, ਉਹਨੂੰ ਆਇਡੈਂਟੀਫਾਈ ਕਿੱਦਾਂ ਕਰਨਾ, ਉਹਨੂੰ ਪਛਾਣਨਾ ਕਿੱਦਾਂ ਆ, ਕਿਉਂਕਿ ਇਹ ਚੀਜ਼ਾਂ ਕਾਫੀ ਸੂਖਮ ਰੂਪ ਦੇ ਵਿੱਚ ਹੁੰਦੀਆਂ ਆ, ਪਤਾ ਨਹੀਂ ਲੱਗਦਾ। ਸੋ ਉਹਨੂੰ ਆਇਡੈਂਟੀਫਾਈ ਕਿੱਦਾਂ ਕਰਨਾ ਤੇ ਆਇਡੈਂਟੀਫਾਈ ਕਰਨ ਤੋਂ ਬਾਅਦ ਕਿਹੜਾ ਕੋਰਸ ਆਫ ਐਕਸ਼ਨ ਤੁਸੀਂ ਲੈਣਾ ਆ ਉਸ ਚੀਜ਼ ਨੂੰ ਰੋਕਣ ਦੇ ਲਈ। ਸੋ ਇਹ ਬਿੱਲ ਦਾ ਇਹੀ ਮਤਲਬ ਆ। ਸੋ ਇਹ ਬਿੱਲ ਸਿੱਧੇ ਤੌਰ ਤੇ ਸਿੱਖਾਂ ਦੇ ਨਾਲ ਇਹਦਾ ਨਾਲ ਕੋਈ ਲੈਣਾ ਦੇਣਾ ਨਹੀਂ, ਇਹ ਆਮ ਪਬਲਿਕ ਦਾ ਬਿੱਲ ਆ। ਪਰ ਫਿਰ ਵੀ ਮਤਲਬ ਇਹ ਸੋ ਕਾਲਡ ਹਿੰਦੂ ਜਥੇਬੰਦੀਆਂ ਇਸ ਚੀਜ਼ ਦਾ ਵਿਰੋਧ ਕਰ ਰਹੀਆਂ ਆ। ਉਹਨਾਂ ਦਾ ਇਹ ਕਹਿਣਾ ਆ ਕਿ ਇਹ ਸਿੱਖ ਇਹ ਬਿੱਲ ਲਿਆ ਕੇ ਤੇ ਹਿੰਦੂਆਂ ਨੂੰ ਬਦਨਾਮ ਕਰ ਰਹੇ ਆ, ਜੋ ਕਿ ਗੱਲ ਝੂਠੀ ਆ। ਸਿੱਖਾਂ ਦਾ ਕੋਈ ਇਹ ਮਕਸਦ ਨਹੀਂ ਕਿ ਉਹਨਾਂ ਨੇ ਹਿੰਦੂਆਂ ਨੂੰ ਬਦਨਾਮ ਕਰਨਾ ਆ। ਉਹ ਸਿਰਫ ਆਪਣੀ ਪਬਲਿਕ ਸੇਫਟੀ ਨੂੰ ਲੈ ਕੇ ਕੰਸਰਨਡ ਆ ਤੇ ਕੰਸਰਨਡ ਹੋਣਾ ਵੀ ਚਾਹੀਦਾ ਆ। ਜੇ ਆਪਾਂ ਪਿਛਲੇ 1.5 ਸਾਲਾਂ ਤੋਂ ਦੇਖੀਏ ਸੰਸਾਰ ਪੱਧਰ ਤੇ ਸਿੱਖਾਂ ਦੇ ਨਾਲ ਕੀ ਵਾਪਰ ਰਿਹਾ ਆ, ਆਪਾਂ ਪਾਕਿਸਤਾਨ ਤੋਂ ਸ਼ੁਰੂ ਕਰਦੇ ਆ, ਉੱਥੇ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੁੰਦਾ ਆ। ਉਸ ਤੋਂ ਬਾਅਦ ਹਰਮੀਤ ਸਿੰਘ PhD ਦਾ ਕਤਲ ਹੁੰਦਾ ਆ। ਯੂਕੇ ਦੇ ਵਿੱਚ ਭਾਈ ਅਵਤਾਰ ਸਿੰਘ ਖੰਡੇ ਦਾ ਕਤਲ ਹੁੰਦਾ ਆ ਭਾਰਤੀ ਸਰਕਾਰ ਦੇ ਵੱਲੋਂ। ਫਿਰ ਕੈਨੇਡਾ ਦੇ ਵਿੱਚ ਸਰੀ ਸ਼ਹਿਰ ਦੇ ਵਿੱਚ ਸ਼ਹੀਦ ਭਾਈ ਹਰਦੀਪ ਸਿੰਘ ਨਿੱਜਰ ਦਾ ਕਤਲ ਹੁੰਦਾ ਆ ਭਾਰਤੀ ਸਰਕਾਰ ਦੇ ਵੱਲੋਂ। ਤੇ USA ਦੇ ਵਿੱਚੋਂ ਗੁਰਪਤਵੰਤ ਸਿੰਘ ਪੰਨੂ, ਜੋ ਕਿ ਸਿੱਖਸ ਫਾਰ ਜਸਟਿਸ ਦੀ ਅਗਵਾਈ ਕਰ ਰਹੇ ਆ ਨਿਊਯਾਰਕ ਦੇ ਵਿੱਚ, ਉਹਨਾਂ ਦੀ ਸੁਪਾਰੀ 1 ਲੱਖ ਡਾਲਰ ਦੀ ਸੁਪਾਰੀ ਦਿੱਤੀ ਜਾਂਦੀ ਆ ਭਾਰਤ ਦੀ ਸਰਕਾਰ ਦੇ ਵੱਲੋਂ, ਵਿਕਾਸ ਯਾਦਵ ਨਾਮ ਦੇ ਇੱਕ ਰਾਅ ਦੇ ਏਜੰਟ ਦੇ ਵੱਲੋਂ। ਤੇ ਸੋ ਇਸ ਸਿੱਖਾਂ ਦਾ ਇੱਕ ਜੈਨੂਇਨ ਕੰਸਰਨ ਆ। ਸੋ ਹੁਣ ਦੇਖਣ ਦੀ ਲੋੜ ਆ ਭਵਿੱਖ ਦੇ ਵਿੱਚ, ਦੇਖਦੇ ਆ ਵੀ ਕਿਸ ਹੱਦ ਤੱਕ ਇਹ ਬਿੱਲ ਕਾਨੂੰਨ ਦੇ ਵਿੱਚ ਤਬਦੀਲ ਹੁੰਦਾ ਆ। ਪਿਛਲੀ ਵਾਰੀ ਤੇ ਇਹ ਡਿਰੇਲ ਕੀਤਾ ਗਿਆ ਸੀਗਾ। ਸੋ ਸਾਡੀ ਇਹੀ ਆਸ ਆ ਕਿ ਇਹ ਬਿੱਲ ਨੂੰ ਇੱਕ ਕਾਨੂੰਨ ਦੇ ਵਿੱਚ ਤਬਦੀਲ ਕੀਤਾ ਜਾਵੇ। ਤੇ ਬੇਨਤੀ ਹੈ, ਜਿਹੜੀਆਂ ਸਿੱਖ ਸੰਗਤਾਂ ਕੈਲੀਫੋਰਨੀਆ ਦੇ ਵਿੱਚ ਰਹਿੰਦੀਆਂ ਆ, ਉਹਨਾਂ ਦੀ ਸਪੋਰਟ ਦੀ ਲੋੜ ਆ। ਉਹ ਵੱਧ ਚੜ੍ਹ ਕੇ ਇਹਨਾਂ ਹੀਅਰਿੰਗਸ ਦੇ ਵਿੱਚ ਜਾਣ ਤੇ ਆਪਦਾ ਪੱਖ ਰੱਖਣ।